ਬੜੀ ਅੱਗੇ ਕਿਵੇਂ ਦੇਖਦੇ ਹਾਂ ਕੀ ਕਹਿਣਾ ਚਾਹੁੰਦਾ ਅੱਬਾ ਜੀ ਮੈਂ ਸਾਡੇ ਪੰਜਾਬ ਦੇ ਮੈਂ ਇਸ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ ਮਹਾ ਪੰਜਾਬ ਦੀ ਗੱਲ ਕਰਦਾ ਮੈਂ ਚੜ੍ਹਦੇ ਪੰਜਾਬ ਦੀ ਵੀ ਗੱਲ ਕਰਦਾ ਲਹਿੰਦੇ ਪੰਜਾਬ ਦੀ ਵੀ ਗੱਲ ਕਰਦਾ ਉੱਥੋਂ ਦੇ ਇੱਕ ਮਹਾਨ ਸਪੂਤ ਜਿਨ੍ਹਾਂ ਨੇ ਪੰਥ ਦੀ ਪੰਜਾਬ ਦੀ ਦੇਸ਼ ਦੀ ਕੌਮ ਦੀ ਲਈ ਬਿਹਤਰੀ ਲਈ ਹਮੇਸ਼ਾ ਕੰਮ ਕੀਤਾ ਔਰ ਇੱਕ ਐਗਜ਼ਾਮਪਲ ਬਣੇ ਕਿ ਜੇ ਕੋਈ ਸਰਕਾਰੀ ਅਫਸਰ ਈਮਾਨਦਾਰ ਨਾਲ ਤੰਦੇ ਹੀ ਨਾ ਕੰਮ ਕਰਦਾ ਤੇ ਦੇਸ਼ ਦੀਆਂ ਬੁਲੰਦੀਆਂ ਤੇ ਜਾ ਸਕਦਾ ਉਹ ਸਫਰ ਇਹ ਨਾਲਾ ਜਿੰਦਗੀ ਦਾ ਸਫਰ ਸਦਾ ਤਰਲੋਜਨ ਸਿੰਘ ਦਾ ਇਹਨਾਂ ਨੇ ਸਦਾ ਤਰਲੋਜਨ ਸਿੰਘ ਨੇ ਆਪਣੀ ਜਿਹੜੀ ਬਾਇਓਗ੍ਰਾਫੀ ਹੈ ਉਹ ਉਹ ਅੱਜ ਉਹਨੂੰ ਅੱਜ ਰਿਲੀਜ਼ ਕੀਤਾ ਸੀ ਤੇ ਬੜੀ ਮਾਣ ਮਹਿਸੂਸ ਹੋਇਆ ਕਿ ਮੈਂ ਜੋ ਇਹਨਾਂ ਦਾ ਬੱਚਾ ਹਾਂ ਅੱਜ ਇਸ ਆਗਸਟ ਗੈਦਰਿੰਗ ਦੇ ਵਿੱਚ ਉਹਦਾ ਹਿੱਸਾ ਬਣ ਸਕਿਆ ਸਪੀਕਰ ਸਾਹਿਬ ਇੱਕ ਅਮਨ ਰੂੜਾ ਨੂੰ ਹਟਾਉਣ ਦੇ ਲਈ ਕਿਹਾ ਜਾ ਰਿਹਾ ਹੈ ਲਗਾਤਾਰ ਕਿੰਨੇ 2 ਸਾਲ ਦੀ ਸਜ਼ਾ ਹੋ ਚੁੱਕੀ ਹੈ ਪਰ ਸਪੀਕਰ ਸਾਹਿਬ ਨੇ ਕੋਈ ਡਿਸੀਜਨ ਨਹੀਂ ਲਿਆ ਬਕਾਇਦਾ ਤੌਰ ਤੇ ਜੇ ਗਵਰਨਰ ਪੰਜਾਬ ਦੇ ਬੋਲੋਗੇ ਕਿ ਚਿੱਠੀ ਮੁੱਖ ਮੰਤਰੀ ਪੰਜਾਬ ਨੂੰ ਲਿਖੀ ਉਹ ਵਿਆਹ ਦੇ ਵਿੱਚ ਬੀ ਦਾ ਲੇਖਾ ਕਾ ਨੂੰ ਪੋਣਾ ਚਲੋ ਅਰੇ ਤੁਸੀਂ ਜਰਨਲਿਸਟ ਹੋ ਮੇਰਾ ਵੀ ਇਹੀ profession ਮੈਂ ਸਾਰੀ ਉਮਰ ਪਬਲਿਕ ਰਿਲੇਸ਼ਨ ਅਫਸਰ ਰਹਾ ਔਰ ਜੋ ਮੈਂ ਕਮਾਈ ਕੀਤੀ ਉਹ ਪਬਲਿਕ ਰਿਲੇਸ਼ਨ ਅਫਸਰ ਦੇ ਆਰਟ ਨਾਲ ਕੀਤੀ ਕਿ ਮੈਂ ਪੰਜਾਬ ਦਾ ਡੀਪੀਆਰਓ ਤੇ ਰਾਸ਼ਟਰਪਤੀ ਦਾ ਪ੍ਰੈਸ ਸੈਕਟਰੀ ਪੰਜਾਬ ਦਾ ਡੀਪੀਆਰਓ ਏਸ਼ੀਅਨ ਗੇਮ ਦਾ ਡਾਇਰੈਕਟਰ ਪਬਲਿਸਟੀ ਪੰਜਾਬ ਦਾ ਪੀਆਰਓ ਕਾਮਨਵੈਲਥ ਗੇਮ ਦਾ ਇਨਚਾਰਜ ਸੋ ਮੈਨੂੰ ਤੇ ਪਬਲਿਕ ਰਿਲੇਸ਼ਨ ਜਿੱਥੇ ਸੀ ਉਹ ਮੈਨੂੰ ਸਾਰੀ ਥਾਂ ਚੁੱਕ ਕੇ ਲੈ ਗਿਆ ਮੈਂ ਇਹ ਸਮਝਦਾ ਕਿ ਜਿਹੜਾ ਪਬਲਿਕ ਰਿਲੇਸ਼ਨ ਆਰਟ ਹੈ ਜਿਸ ਨੂੰ ਆਂਦਾ ਹੈ ਉਹ ਜਿਸ ਪੋਲੀਟੀਸ਼ੀਨ ਨੂੰ ਆਂਦਾ ਹੈ ਉਹ ਹਮੇਸ਼ਾ ਕਾਮਯਾਬ ਮੇਰੇ ਕੈਰੀਅਰ ਦੇਖੋ ਪਾਕਿਸਤਾਨ ਜਮਿਆ ਖਾਕਸ਼ਾ ਹੋ ਕੇ ਮੈਂ ਪਟਿਆਲੇ ਆਇਆ ਮਜ਼ਦੂਰੀ ਕੀਤੀ ਪੜਿਆ ਪੜ ਕੇ ਨੌਕਰੀ ਕੀਤੀ ਪੰਜਾਬ ਵਿੱਚ ਬੜਾ ਕੁਝ ਕੀਤਾ ਡਾਇਰੈਕਟਰ ਟੂਰਿਜ਼ਮ ਕਲਚਰ ਮਿਊਜ਼ੀਅਮ ਬਣਾਏ ਇਹ ਭਗਤ ਸਿੰਘ ਦਾ ਖਟਕੜਕ ਨਾਮ ਮਿਊਜ਼ੀਅਮ ਮੈਂ ਬਣਾਇਆ ਭਦਰ ਸਿੰਘ ਦੀ ਪਗੜੀ ਵਾਲੀ ਬੁੱਤ ਮੈਂ ਲਗਵਾਇਆ ਉਦਮ ਸਿੰਘ ਜੀ ਪਗੜੀ ਵਾਲਾ ਫੋਟੋ ਗਿਆਨੀ ਜੀ ਦੇ ਨਾਲ ਬੈਠ ਕੇ ਅਸੀਂ ਬਣਵਾਈ ਸੋ ਉਸ ਬੜੀ ਪੰਜਾਬ ਦੀ ਸੇਵਾ ਕੀਤੀ ਹੈ ਫਿਰ ਦਿੱਲੀ ਗਏ ਦਿੱਲੀ ਨੇ ਰਜਾਤਾ ਦਿੱਲੀ ਮੈਂ ਟੂਰਿਜ਼ਮ ਜਿਹੜੇ ਆ ਦਿੱਲੀ ਹਾਟ ਜਿਹੜੀ ਇੰਟਰਨੈਸ਼ਨਲ ਅੱਜ ਵੀ ਟੂਰਿਸਟ ਸਪਾਟ ਹੈ ਮੈਨੂੰ ਉਹ ਬਣਾਈ ਮੈਨੂੰ ਉਸ ਦਾ ਵਰਲਡ ਪਾਟਾ 골ਡ ਅਵਾਰਡ ਜਾਪਾਨ ਜਾ ਕੇ ਮਿਲਿਆ ਸੋ ਬੜੀ ਸੇਵਾ 올림픽 ਚ ਰਿਆ ਵਾਈਸ ਪ੍ਰੈਜ਼ੀਡੈਂਟ 올림픽 ਰਿਆ ਇੰਡੀਆ ਦਾ ਸੋ ਮਲਟੀਫੇਰੀਅਸ ਮਾਰਫਡ ਹਰਵੈਸਟਿੰਗ ਕੁੰਬਾਇਨਾ ਪੰਜਾਬ ਵਿੱਚ 1971 ਵਿੱਚ ਮੈਂ ਟ੍ਰੇਨਿੰਗ ਲੈ ਕੇ ਆਇਆ ਪਹਿਲੀ ਵਾਰ ਮੈਂ ਚਲਾਈ ਸੋ ਬੜਾ ਪਹਿਲਾ ਕਲੰਡਰ ਸਿੱਖਾਂ ਦਾ ਮਾਰਕਫਡ ਤੋਂ 1900 1 71 ਵਿੱਚ ਪਹਿਲਾ ਉਹ ਮੈਂ ਬਣਾਇਆ ਦੂਜਾ ਸ਼ਹੀਦ ਕਲੰਡਰ ਬਣਵਾਇਆ ਸੋ ਬੜੀਆਂ ਮੇਰੀਆਂ ਆਪਣੀਆਂ ਜੀ ਪਰਸਨਲ ਅਚੀਵਮੈਂਟਸ ਪਾਰਲੀਮੈਂਟ ਦੀ ਸਪੀਚ ਤੁਸੀਂ ਸੁਣ ਲਈ ਹੈ ਇਹ ਮੈਂ ਪਾਰਲੀਮੈਂਟ ਵੇਖੋ ਮੈਂ ਨੂੰ ਹੈ ਮੈਨੂੰ ਐਮਪੀ ਪੰਜਾਬ ਨੇ ਨਹੀਂ ਬਣਾਇਆ ਇਹ ਹੀ ਮੈਨੂੰ ਗਿਲਾ ਰਿਹਾ ਮੈਂ ਹਰਿਆਣਾ ਚੋਂ ਐਮਪੀ ਉਹ ਵੀ ਇੰਡੀਪੈਂਡੈਂਟ ਮੈਂ ਉੱਥੇ ਰਿਹਾ ਲੇਕਿਨ ਆਵਾਜ਼ ਮੈਂ ਪੰਜਾਬ ਦੀ ਉਠਾਈ ਮੇਰੀ ਇੱਕੋ ਹੀ ਗੁਰੂ ਦੀ ਕਿਰਪਾ ਹੈ ਕਿ ਕੈਰੋਂ ਸਾਹਿਬ ਮਾਸਟਰ ਤਾਰਾ ਸਿੰਘ ਕੈਰੋਂ ਤੋਂ ਲੈ ਕੇ ਹਰ ਮੁੱਖ ਮੰਤਰੀ ਸਾਰੇ ਪ੍ਰਾਈਮ Ministro ਗਾਂਧੀ ਜਿੰਨੇ 8 9 ਉਹ ਸਾਰੇ ਮੈਂ ਉਹਨਾਂ ਦੇ ਨੇੜੇ ਰਿਹਾ ਹਰ ਇੱਕ ਨੂੰ ਮੈਂ ਮਿਲਿਆ ਹਰ ਇੱਕ ਨਾਲ ਮੇਰਾ ਵਾਹ ਪੈਂਦਾ ਰਿਹਾ ਤੇ ਹੁਣ ਅਕੀਰ ਵਿੱਚ ਮੈਨੂੰ ਇਹ ਜਿਹੜਾ ਪਦਮ ਭੂਸ਼ਣ ਦਾ ਅਵਾਰਡ ਮੋਦੀ ਜੀ ਨੇ ਦਿੱਤਾ ਸੋ ਮੈਂ ਸਮਝਦਾ ਕਿ ਮੇਰੇ ਜੀਵਨ 'ਚ ਇਹ ਬਹੁਤ ਵੱਡੀ ਪਹਿਲਾਂ ਲక్ష్మణ ਸਿੰਘ ਜੀ ਨੇ ਮੈਨੂੰ ਪੰਜਾਬ ਰਤਨ ਦੇ ਗਿਆ ਜਦੋਂ ਉਹ ਚੀਫ ਮਿਨਿਸਟਰ ਸੀ ਸੋ ਬੜੀ ਰੱਬ ਦੀ ਕਿਰਪਾ ਰਹੀ ਹੈ ਮਾਨੂੰ ਪਰ ਸਪੋਰਟ ਸਾਰੀ মিডিਆ ਦੀ ਰਹੀ ਹੈ মিডিਆ ਮੈਨ ਹੋਣ ਕਰਕੇ ਮੈਨੂੰ ਹਮੇਸ਼ਾ ਪ੍ਰੈਸ ਦੇ ਨਾਲ ਲਿੰਕ ਚੰਗੇ ਰਹੇ ਉਹਦਾ ਲਾਭ ਰਿਆ ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਐਸ ਉਮਰ 'ਚ ਸੋ ਫਾਰ ਗੁਰੂ ਨੇ ਬੱਚੇ ਦੇ ਵੱਡੇ ਵੀ ਗੱਜੋੜ ਤੁਸੀਂ ਤਿਆਰ ਕਰਵਾਇਆ ਦੇਖੋ ਅਕਾਲੀਆਂ ਨੂੰ ਤੁਹਾਡੇ ਸਾਹਮਣੇ ਟੁੱਟਿਆ ਦਵਾਰਾ ਲੱਗਦਾ ਕਿ ਹੋ ਸਕਦਾ ਨਹੀਂ ਨਹੀਂ ਕਿਹੜੀ ਗੱਲ ਨਹੀਂ ਹੋ ਸਕਦੀ ਸਿੱਖਾਂ ਨੂੰ ਆਪਣੀ ਹਿਸਟਰੀ ਨਹੀਂ ਪਤਾ ਦੇਖੋ ਅਸੀਂ ਗੁਰੂਆਂ ਦੀ ਹਿਸਟਰੀ ਪੜ੍ਹੀਏ ਸਾਡੇ ਗੁਰੂ ਕਿਸੇ ਦੇ ਦੁਸ਼ਮਣ ਨਹੀਂ ਹੁੰਦੇ ਸੀ ਗੁਰੂ ਮਹਾਰਾਜ ਨੇ ਹਮੇਸ਼ਾ ਲੋਕਾਂ ਨਾਲ ਸਾਂਝ ਪਾਈ ਕੋਈ ਸਦੀਵੀ ਦੁਸ਼ਮਣ ਨਹੀਂ ਹੁੰਦਾ ਕਿਸੇ ਦਾ ਔਰ ਇਹ ਇਹ ਤੇ ਪੋਲਿਟਿਕਸ ਦੀ ਗੱਲ ਹੈ ਮੈਂ ਪਹਿਲਾਂ ਕਿਹਾ ਇਹ ਤੇ ਅਪਰੋਚ ਹੀ ਹੁੰਦੀ ਹੈ ਪੋਲਿਟਿਕਸ ਕਿਸ ਨੂੰ ਬੈਨੀਫਿਟ ਕੀ ਹੋਵੇ ਤੇ ਜਿਹੜਾ ਬੰਦਾ ਖੜਾਈ ਹੋ ਜਾ ਉਹ ਬੈਨੀਫਿਟ ਕੀ ਲੈ ਸਕਦਾ ਪੋਲਿਟਿਕਸ ਦਾ ਹਮੇਸ਼ਾ ਹੀ ਹੈ ਪ੍ਰੋਸੈਸ ਇਹ ਹੈ ਕਿ ਕਿਵੇਂ ਹੋ ਕੇ ਫਾਇਦਾ ਉਠਾਓ ਸੈਂਕੜਾ ਲਾਉਣ ਦੀ ਤਿਆਰੀ ਹੈ ਹਾਂਜੀ ਸੈਂਕੜੇ ਦੀ ਤਿਆਰੀ ਹੈ ਅੱਜ ਕਨਵੈਸ ਨਹੀਂ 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 ਬੇਟੇ ਇਹ ਗੁਰੂ ਦੇ ਹੱਥ ਹੈ ਬਸ ਮੈਂ ਤਾਂ ਆਪਣੀ ਮੈਂ ਕਿਹਾ ਝੋਲੀ ਭਰ ਚੁੱਕਾ ਬਸ ਹੋਣੀ ਜੀ ਕਿਤੇ ਤੁਸੀਂ ਲੀਡਰ ਹੋ ਬਹੁਤ ਤਾਰੀਫ ਹੁੰਦੀ ਹੈ ਤੇ ਤੁਸੀਂ ਅੱਜ ਦੇ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਨੂੰ ਕੀ ਕਹੋਗੇ ਕਿ ਕੀ ਸੱਚੀ ਲੀਡਰ ਇੱਕੋ ਗੱਲ ਹੈ ਜੀ ਕੋਈ ਦੇਖੋ ਸਾਡਾ ਲੀਡਰ ਜਿਹੜਾ ਨਾ ਕੋਈ ਵੀ ਹੋਵੇ ਮੈਂ ਮਾਫ ਕਰਿਓ ਜਾਂ ਇਵਨ ਸਰਵਿਸ ਮੈਂ ਜਿਹੜੀ ਸੈਲਫ ਐਵੇਂ ਅਖਬਾਰਾਂ ਚ ਖਬਰ ਚ ਪਾ ਕੇ ਨਿਊਜ਼ ਬਣਾਉਣ ਵਾਲੇ ਸ਼ੌਕ ਨਹੀਂ ਹੋਣਾ ਚਾਹੀਦਾ ਜੇ ਕਹਿੰਦੇ ਹੋ ਤਾਂ ਕਰੋ ਸਾਡੀ ਮੁਸ਼ਕਲ ਕੀ ਹੈ ਖਾਸ ਕਰਕੇ ਸਿੱਕਾ ਅਖਬਾਰ ਜਾਂ ਜਾਇ ਬਿਆਨ ਤੁਹਾਡੇ ਵਰਗੇ ਲੋਕ ਦੋ ਮਿੰਟ ਉਹ ਲੈ ਲੈ ਮਗਰੋਂ ਛੁੱਟੀ ਮਗਰੋਂ ਫਾਲੋ ਨਹੀਂ ਕਰਨਾ ਅਸੀਂ ਵੀ ਮੈਂ ਸਾਰਾ ਪ੍ਰੋਸੈਸ ਫਾਲੋ ਕਰਕੇ ਇਸ ਕਿਤਾਬ ਚੋਂ ਹੀ ਲਿਖਿਆ ਹਰ ਲੈਟਰ ਮੇਰਾ ਲਗਿਆ ਮੈਂ ਫਰਾਂਸ ਪ੍ਰੈਜ਼ੀਡੈਂਟ ਨਾਲ ਜਾ ਕੇ ਮਿਲਿਆ ਕਿ ਪਗੜੀ ਹਟਾ ਲ ਕਰੋ ਉਹਨੇ ਮੈਨੂੰ ਜਵਾਬ ਆਇਆ ਮੈਂ ਉਹ ਲੈਟਰ ਛਾਪਿਆ ਮੈਂ ਰਾਸ਼ਟਰਪਤੀ ਬੁਸ਼ ਨੂੰ ਮਿਲਿਆ ਅਮਰੀਕਾ ਚੱਕਾ ਦਾ ਕਰੋ ਉਹਦਾ ਮੈਨੂੰ ਲੈਟਰ ਆਇਆ ਕਿ ਮੈਂ ਤੁਹਾਡੀ ਮਨ ਮਿਲ ਕੇ ਮੈਨੂੰ ਖੁਸ਼ੀ ਹੋਈ ਮੈਂ ਪੋਪ ਨੂੰ ਮਿਲਿਆ ਪੋਪ ਦਾ ਪਿਆ ਜੋ ਮੈਂ ਤੇ ਕੋਸ਼ਿਸ਼ ਕਰਦਾ ਵੀ ਜਾ ਕੇ ਅਪਰੋਚ ਕਰੋ ਮੈਂ ਇਕੱਲੇ ਨੇ ਪਾਰਲੀਮੈਂਟ ਦੇ ਕੋ ਕਦੇ ਐਮਪੀ ਘਟ ਤੋਂ ਪੰਜਾਬ ਦਾ ਪਹਿਲਾ ਐਮਪੀ ਜਿਨੇ ਇਕੱਲੇ ਨੇ ਆਨੰਦ ਮੈਰੇਜ ਐਕਟ ਪਾਰਲੀਮੈਂਟ ਚੋਂ ਪਾਸ ਕਰਵਾ ਦਿੱਤਾ ਮੈਂ ਮੂਵ ਕੀਤਾ ਉਹ ਪਾਸ ਹੋਇਆ ਸਿੱਖਾਂ ਨੂੰ 70 ਸਾਲ ਚ ਇੱਕੋ ਬੈਨੀਫਿਟ ਮਿਲਿਆ ਪਾਰਲੀਮੈਂਟ ਜਾਂ ਗਵਰਨਮੈਂਟ ਤੋਂ ਉਹ ਹੈ ਕਿ ਮੈਰਿਜ ਸਰਟੀਫਿਕੇਟ ਮਿਲਦਾ ਹੁਣ ਅਨਾਦ ਦੇ ਮੈਰਿਜ ਪਹਿਲਾਂ ਨਹੀਂ ਸੀ ਮਿਲਦਾ ਪਹਿਲਾਂ ਹਿੰਦੂ ਮੈਰਿਜ ਦਾ ਸਰਟੀਫਿਕੇਟ ਹੁੰਦਾ ਸੀ ਹੁਣ ਸਿੱਖ ਮੈਰਿਜ ਦੇ ਮਿਲਣ ਲੱਗਿਆ ਉਹ ਮੈਂ 2000 ਤੇ 12 ਚ ਮੈਂ ਕਰਵਾਇਆ ਸੁਪਰੀ ਕੁਝ ਬੜੀਆਂ ਉਹ ਕਿਤਾਬ ਸਾਰੀ ਭਰੀ ਪਈ ਹੈ ਉਹ ਪੜਿਓ ਬਸ ਕੋਈ ਗਲਤੀ ਰਹਿ ਗਈ ਉਹਦੀ ਮਾਫ ਕਰਿਓ ਬਾਸ਼ਕਰ ਜੇ ਗੱਲ ਕਰ ਰਹੇ ਹੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ